ਦੋਸਤੋ, ਮੈਂ ਵਿਨੋਦ ਕੁਮਾਰ। ਅਕਸਰ ਦੇਖਿਆ ਜਾਂਦਾ ਹੈ ਕਿ ਰੱਬ ਜਿਹੜਾ ਜੋੜੀਆਂ ਜਿਹੜਾ ਬਣਾ ਕੇ ਭੇਜਦਾ ਆ, ਤਾਂ ਇਹ ਵੀ ਦੇਖਿਆ ਜਾਂਦਾ ਹੈ ਕਿ ਕਿਸੇ ਦਾ ਕੱਦ ਜਿਹੜਾ ਲੰਬਾ ਹੁੰਦਾ ਤਾਂ ਉਹਨੂੰ ਵੀ ਤਾਨੇ ਮਿਹਣੇ ਜਿਹੜੇ ਸੁਣਨੇ ਪੈਂਦੇ ਨੇ, ਤੇ ਕਿਸੇ ਦਾ ਕੱਦ ਜਿਹੜਾ ਛੋਟਾ ਹੁੰਦਾ ਤਾਂ ਉਹਨੂੰ ਵੀ ਤਾਨੇ ਮਿਹਣੇ ਜਿਹੜੇ ਸੁਣਨੇ ਪੈਂਦੇ। ਅੱਜ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਉਸ ਪਰਿਵਾਰ ਦੀਆਂ, ਉਸ ਜੋੜੀ ਦੀਆਂ, ਜੋ ਕਿ ਜਿਨ੍ਹਾਂ ਦੇ ਪਤੀ ਪਤਨੀ ਹੈ, ਪਤੀ ਦਾ ਕੱਦ ਜਿਹੜਾ 4 ਫੁੱਟ ਹੈ ਤੇ ਪਤਨੀ ਦਾ ਜਿਹੜਾ ਕੱਦ 3 ਫੁੱਟ ਹੈ। ਤਾਂ ਪਰਿਵਾਰ ਨਾਲ ਗੱਲਬਾਤ ਵੀ ਕਰਾਂਗੇ, ਜਾਣਾਂਗੇ ਉਹਨਾਂ ਦੇ ਜਿਹੜੇ ਹਾਲਾਤ ਨੇ, ਕਿਸ ਤਰ੍ਹਾਂ ਜਿਹੜਾ ਹੈ ਆਪਣਾ ਜੀਵਨ ਜਿਹੜਾ ਬਤੀਤ ਕਰ ਰਹੇ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਤਾਂ ਕੀ ਨਾਂ ਜੀ ਤੁਹਾਡਾ? ਕੀ ਕਹਿਣਾ ਚਾਹੁੰਦੇ ਜੇ, ਕੱਦ ਤੁਹਾਡਾ 3 ਫੁੱਟ ਹੈ, ਤਾਂ ਕਿਸ ਤਰ੍ਹਾਂ ਪਤੀ ਤੁਹਾਡੇ ਦਾ ਕੱਦ ਜਿਹੜਾ 4 ਫੁੱਟ ਹੈ, ਕਿਸ ਤਰ੍ਹਾਂ ਜਿਹੜਾ ਆਪਣਾ ਜੀਵਨ ਤੁਸੀਂ ਜਿਹੜਾ ਜ਼ਿੰਦਗੀ ਜਿਹੜੀ ਆ ਬਤੀਤ ਕਰ ਰਹੇ ਹੋ?
ਉਸ ਤਰ੍ਹਾਂ ਹੀ ਆ ਕਿ ਹਾਲਾਤ ਸਾਡੇ ਮਾੜੇ ਹੀ ਆ। ਹੁਣ ਤਾਂ ਸਗੋਂ ਜ਼ਿਆਦਾ ਮਾੜੇ ਹੋ ਗਏ ਆ। ਹੁਣ ਤੇ ਆਤਰ ਹੋਏ ਪਏ ਆ ਪੈਸੇ ਪੈਸੇ ਤੋਂ। ਗੁਜ਼ਾਰਾ ਬੜਾ ਮੁਸ਼ਕਲ ਹੁੰਦਾ ਵਾ। ਬਾਕੀ ਆ ਬਾਰਿਸ਼ਾਂ ਨੇ ਸਾਡਾ ਜ਼ਿਆਦਾ ਕੰਮ ਖਰਾਬ ਕੀਤਾ ਆ। ਨਾ ਰਾਤ ਸੌਣ ਨੂੰ ਮਿਲਦਾ, ਨਾ ਰੋਟੀ ਪਕਾਉਣ ਨੂੰ ਜਗ੍ਹਾ ਮਿਲਦੀ ਹੈ। ਜੇ ਧੁੱਪ ਨਿਕਲਦੀ ਹੈ ਤੇ ਅਸੀਂ ਧੁੱਪੇ ਸੜ ਜਾਂਦੇ ਟੀਨਾਂ ਦੇ ਥੱਲੇ, ਤੇ ਜੇ ਮੀਂਹ ਪੈਂਦਾ ਤੇ ਅਸੀਂ ਉਸ ਤਰ੍ਹਾਂ ਭਿੱਜ ਜਾਂਦੇ ਹਾਂ। ਹਾਲਾਤ ਤੇ ਮਾੜੇ ਹੀ ਆ।
ਤਾਂ ਦੇਖਿਆ, ਉਹਨਾਂ ਨੇ ਕਿਹਾ ਕਿ ਜਿਹੜੇ ਹਾਲਾਤ ਉਹਨਾਂ ਦੇ ਘਰ ਦੇ ਨੇ ਮਾੜੇ ਨੇ। ਟੀਨਾਂ ਵਾਲੀ ਛੱਤ ਹੈ, ਜਦੋਂ ਧੁੱਪਾਂ ਚੜ੍ਹਦੀਆਂ ਤਾਂ ਟੀਨਾਂ ਤਪਦੀਆਂ ਨੇ, ਜਦੋਂ ਬਾਰਿਸ਼ ਹੁੰਦੀ ਆ ਤਾਂ ਟੀਨਾਂ ਜਿਹੜੀਆਂ ਚੋਂਦੀਆਂ ਨੇ। ਉਹ ਕਦੀ ਅੰਦਰ ਕਹਿੰਦੇ ਆ, ਕਦੀ ਬਾਹਰ ਕਹਿੰਦੇ ਅਸੀਂ ਆ ਜਾਂਦੇ ਆ। ਤਾਂ ਹੋਰ ਵੀ ਗੱਲਬਾਤ ਕਰਾਂਗੇ। ਤਾਂ ਕਿਸ ਤਰ੍ਹਾਂ ਫਿਰ ਜਿਹੜਾ ਗੁਜ਼ਾਰਾ ਹੋ ਰਿਹਾ ਜੀ ਘਰ ਦਾ? ਟੀਨਾਂ ਜਿਹੜੀਆਂ ਤੁਹਾਡੀਆਂ ਤਪਦੀਆਂ, ਟੀਨਾਂ ਦੇ ਕਿਸੇ ਨੇ ਜਿਹੜੀ ਕੋਈ ਆ ਕੇ ਸਾਰ ਨਹੀਂ ਲਈ?
ਨਹੀਂ ਜੀ, ਸਾਨੂੰ ਕੋਈ ਕਿਸੇ ਨੇ ਨਹੀਂ ਪੁੱਛਿਆ ਅੱਜ ਤੱਕ ਵੀ ਤੁਸੀਂ ਕਿੱਦਾਂ ਰਹਿ ਰਹੇ ਹੋ, ਕਿੱਦਾਂ ਨਹੀਂ ਰਹਿ ਰਹੇ। ਮੇਨ ਗੱਲ ਇਹ ਹੁੰਦੀ ਹੈ, ਕੋਈ ਰਿਸ਼ਤੇਦਾਰ ਹੋਵੇ, ਕੋਈ ਭੈਣ ਭਰਾ ਹੋਵੇ ਤਾਂ ਪੁੱਛਦਾ ਵਾ, ਤੇ ਬਾਹਰਲਾ ਕੌਣ ਪੁੱਛਦਾ ਹੈ? ਕੋਈ ਵੀ ਨਹੀਂ ਪੁੱਛਦਾ, ਆਪਣੇ ਵੀ ਨਹੀਂ ਪੁੱਛਦੇ ਤੇ ਬਾਹਰਲਾ ਤੇ ਫਿਰ ਦੂਰ ਦੀ ਗੱਲ ਹੈ। ਉਹ ਤਾਂ ਕੋਈ ਹਮਦਰਦੀ ਹੋਊਗਾ ਜਿਹੜਾ ਸਾਡੇ ਤੱਕ ਪਹੁੰਚੂਗਾ।
ਤਾਂ ਕਿਸ ਤਰ੍ਹਾਂ ਜਿਹੜੀ ਤੁਹਾਡੀ ਜੋੜੀ ਜਿਹੜੀ ਆ ਰੱਬ ਨੇ ਜਿਹੜੀ ਮਿਲਾਇਆ ਤੁਹਾਨੂੰ, ਕਿਸ ਤਰ੍ਹਾਂ ਜਿਹੜੇ ਤੁਹਾਨੂੰ ਇਹ ਮਿਲੇ ਨੇ ਤੁਹਾਡੇ?
ਸਾਡਾ ਰਿਸ਼ਤਾ ਕਰਵਾਇਆ ਗਿਆ, ਕੋਈ ਵਿਚੋਲਾ ਵਿੱਚ ਹੈਗਾ ਸੀ, ਉਹਨੇ ਰਿਸ਼ਤਾ ਕਰਵਾਇਆ। ਹਾਂਜੀ।
ਮੇਰੀਆਂ ਭੈਣਾਂ ਨੇ ਮੇਰਾ ਵਿਆਹ ਕੀਤਾ।
ਜਾਂ ਪਹਿਲਾਂ ਦੇ ਹਾਲਾਤ ਜਿਹੜੇ ਦਰਸ਼ਕਾਂ ਨੂੰ ਸਾਨੂੰ ਦੱਸੋ, ਤਾਂ ਹੁਣ ਦੇ ਜਿਹੜੇ ਹਾਲਾਤ ਨੇ ਕਿਸ ਤਰ੍ਹਾਂ ਦੇ ਨੇ?
ਪਹਿਲੇ ਵੀ ਹਾਲਾਤ ਠੀਕ ਹੀ ਸੀਗੇ, ਪਰ ਹੁਣ ਤੇ ਜ਼ਿਆਦਾ ਹੀ ਹਾਲਾਤ ਬਦਲ ਗਏ, ਜ਼ਿਆਦਾ ਹੀ ਮਾੜੇ। ਤੇ ਹਾਲਾਤ ਬਹੁਤ ਮਾੜੇ। ਉਹਨਾਂ ਤੇ ਚਲੋ ਜਿਹੜੇ ਨਿਕਲ ਗਏ ਨਿਕਲ ਗਏ, ਉਹ ਤੇ ਬਹੁਤ ਵਧੀਆ ਨਿਕਲ ਗਏ ਮਾੜੇ ਚੰਗੇ। ਅਸੀਂ ਉਹਨੇ 'ਚ ਹੀ ਧੰਨਵਾਦ ਹੈਗੇ ਹਾਂ। ਚਲੋ ਧੰਨਵਾਦ ਕਰਦੇ ਹਾਂ ਪ੍ਰਭੂ ਦਾ ਜਿਹਨੇ ਸਾਨੂੰ ਬਣਾਇਆ, ਜਿੱਦਾਂ ਦਾ ਵੀ ਬਣਾਇਆ ਉਹਦੇ 'ਚ ਹੀ ਸ਼ੁਕਰਗੁਜ਼ਾਰ ਕਰਦੇ। ਪਰ ਹੁਣ ਤੇ ਹਾਲਾਤ ਬਹੁਤ ਮਾੜੇ, ਜੀਣ ਦਾ ਕੋਈ ਹੱਕ ਵੀ ਨਹੀਂ ਹੈਗਾ।
ਕਦੀ ਰੱਬ ਨੂੰ ਤਾਨੇ ਮਿਹਣੇ, ਰੱਬ ਨੂੰ ਨਹੀਂ ਕਿਹਾ ਕਿ ਇਹ ਜਿਹੜਾ ਮੇਰਾ ਕੱਦ ਆ ਛੋਟਾ ਤੁਸੀਂ ਬਣਾ ਦਿੱਤਾ, ਰੱਬ ਨੂੰ ਕਦੀ ਕੋਸਿਆ ਹੋਵੇ ਤੁਸੀਂ?
ਉਹ ਤੇ ਫਿਰ ਕਦੀ ਕਦੀ ਤੇ ਹੁੰਦਾ ਹੀ ਹੈ ਮਨ 'ਚ ਅਪੀਲ ਕਰੀਦਾ ਆ, ਕੁਛ ਨਾ ਕੀ ਹੁਣ ਜਿਹਨੇ ਬਣਾਤਾ ਉਹਨੇ ਆਪਣੇ ਮਨ ਨਾਲ ਬਣਾਇਆ ਵਾ, ਸਭ ਨੂੰ ਉਹਨੇ ਹੀ ਬਣਾਇਆ ਵਾ, ਸਭ ਨੂੰ ਖਾਣਾ ਉਹਨੇ ਹੀ ਦੇਣਾ ਸੀ। ਪਰ ਸਾਡੇ ਤੇ ਹਾਲਾਤ ਇੰਨੇ ਕੁ ਮਾੜੇ ਹੋ ਗਏ ਜਿਹੜੇ ਅਸੀਂ ਦੱਸ ਵੀ ਨਹੀਂ ਸਕਦੇ।
ਕਿਸ ਤਰ੍ਹਾਂ ਜਿਹੜਾ ਆਪਣਾ ਤੁਸੀਂ ਪਹਿਲਾਂ ਕਿਸ ਤਰ੍ਹਾਂ ਰਹਿੰਦੇ ਸੀ, ਕਿੱਥੇ? ਇਹ ਵੀ ਦੇਖਿਆ ਕਿ ਲੋਕ ਦੱਸਦੇ ਨੇ ਕਿ ਪਹਿਲਾਂ ਕਿਤੇ ਝਾੜੀਆਂ ਦੇ ਵਿੱਚ ਆਪਣਾ ਜਿਹੜਾ ਜੀਵਨ ਬਤੀਤ ਕਰਦੇ ਸੀ, ਬਾਅਦ ਚੋਂ ਜਿਹੜਾ ਕਿਸੇ ਨੇ ਤੁਹਾਡੀ ਮਦਦ ਕੀਤੀ ਤਾਂ ਤੁਹਾਨੂੰ ਜਿਹੜਾ ਮਕਾਨ ਦੇ ਵਿੱਚ ਰਹਿਣ ਦਾ ਮੌਕਾ ਦਿੱਤਾ।
ਹਾਂਜੀ, ਪਹਿਲੇ ਅਸੀਂ ਤੇ ਕਦੀ ਕਿਤੇ ਕਦੀ ਕਿਤੇ ਤੁਰੇ ਫਿਰਦੇ ਸੀ। ਪਹਿਲਾਂ ਕਿਰਾਏ ਤੇ ਰਹਿੰਦੇ ਸੀ। ਜਿੰਨੀ ਦੇਰ ਅਸੀਂ ਦੋਵੇਂ ਜੀ ਕੰਮ ਕਾਰ ਕਰਨ ਵਾਲੇ ਸੀ ਤੇ ਉਨੀ ਦੇਰ ਅਸੀਂ ਕਿਰਾਇਆ ਭਰਦੇ ਰਹੇ ਹਾਂ। ਫਿਰ ਅਸੀਂ ਇਹੋ ਹੀ ਡਰਦੇ ਸੀ ਸਾਡਾ ਕੋਈ ਸਮਾਨ ਵੀ ਨਾ ਰੱਖ ਲਵੇ ਕਿਰਾਏ ਦੇ ਵਿੱਚ, ਤੇ ਕਦੀ ਕਿਤੇ ਕਦੀ ਕਿਤੇ, ਤੇ ਫਿਰ ਸਾਨੂੰ ਕਿਸੇ ਨੇ ਇੱਥੇ ਜਗ੍ਹਾ ਦਿੱਤੀ ਵੀ ਤੁਸੀਂ ਇੱਥੇ ਬਵੋ। ਇੱਥੇ ਅਸੀਂ ਤੰਬੂ ਲਾਇਆ ਸੀ। ਤੇ ਇਹ ਵੀ ਇੱਥੇ ਰੋਡ ਬਣਦਾ ਸੀ ਤੇ ਉਹਨਾਂ ਨੇ ਸਾਨੂੰ ਇੱਕ ਕੋਠਾ ਪਾ ਕੇ ਦਿੱਤਾ ਮਾੜਾ ਚੰਗਾ, ਉਹ ਵੀ ਕੱਚਾ ਪਾਇਆ ਸੀ ਤੇ ਉਹ ਵੀ ਹੁਣ ਚੋਂਦਾ ਵਾ ਤੇ ਟੀਨਾਂ ਵਾਲਾ ਵੀ ਚੋਂਦਾ, ਸਾਰੇ ਚੋਂਦਾ, ਪੂਰੇ ਦਾ ਪੂਰਾ ਹੀ ਚੋਂਦਾ ਵਾ, ਸਾਡੇ ਬਹਿਣ ਨੂੰ ਜਗ੍ਹਾ ਨਹੀਂ ਹੁੰਦੀ। ਹਾਂਜੀ, ਨਾ ਖਾਣਾ ਬਣਾਉਣ ਨੂੰ ਜਗ੍ਹਾ ਮਿਲਦੀ ਹੈ ਤੇ ਨਾ ਸੌਣ ਬਹਿਣ ਨੂੰ।
ਤਾਂ ਕੋਈ ਕੰਮਕਾਰ ਵੀ ਕਰਦੇ ਹੋ ਤੁਹਾਡੇ ਘਰ ਵਾਲੇ?
ਹਾਂਜੀ, ਪਹਿਲੇ ਰਕਸ਼ਾ ਚਲਾਉਂਦੇ ਸੀ, ਹੁਣ ਰਕਸ਼ੇ ਦਾ ਕੰਮ ਨਹੀਂ ਹੈਗਾ, ਨਾਲੇ ਰਕਸ਼ਾ ਚੱਲਦਾ ਵੀ ਨਹੀਂ। ਤੁਸੀਂ ਵੇਖਿਆ ਹੀ ਉਹਨਾਂ ਦੀਆਂ ਲੱਤਾਂ ਵੀ ਕਿੱਦਾਂ ਹੈਗੀਆਂ ਵਾ, ਕਮਜ਼ੋਰ ਆ, ਰਕਸ਼ਾ ਨਹੀਂ ਚੱਲਦਾ। ਮੈਨੂੰ ਬਿਠਾ ਕੇ ਨਹੀਂ ਉਹ ਖਿੱਚ ਸਕਦੇ ਤੇ ਸਵਾਰੀ ਤੇ ਕਿੱਥੇ ਖਿੱਚਣੀ। ਤੇ ਬਾਕੀ ਹੁਣ ਜਿਹੜਾ ਕੰਮ ਹੋਟਲਾਂ ਦਾ ਹੈ, ਉਹ ਵੀ ਕਹਿੰਦੇ ਪੜ੍ਹਿਆ ਲਿਖਿਆ ਮਾੜਾ ਜਿਹਾ, ਉਹ ਵੀ ਕਹਿੰਦੇ ਤੂੰ ਪੜ੍ਹਿਆ ਨਹੀਂ। ਪਹਿਲੇ ਹੋਟਲਾਂ ਵਾਲੇ ਰੱਖ ਲੈਂਦੇ ਸੀ, ਹੁਣ ਕਹਿ ਦਿੰਦੇ ਤੂੰ ਪੜ੍ਹਿਆ ਨਹੀਂ ਹੈ, ਤੇਰਾ ਕੱਦ ਛੋਟਾ ਆ ਤੇ ਤੂੰ ਕੰਮ ਕੀ ਕਰਨਾ ਆ। ਕੰਮ ਭਾਵੇਂ ਵੱਡੇ ਬੰਦੇ ਨਾਲੋਂ ਵੀ ਜ਼ਿਆਦਾ ਕਰੇ, ਤੇ ਹੁਣ ਬਸ ਇਹੀ ਵੇਖਦੇ ਤੇਰੀ ਲੰਬਾਈ ਨਹੀਂ ਹੈਗੀ ਤੇ ਤੇਰੀ ਪੜ੍ਹਾਈ ਨਹੀਂ ਮਿਲਣਾ। ਕਦੀ ਨਹੀਂ ਕਿਸੇ ਨੇ ਕਿਹਾ ਅੱਜ ਤੱਕ।
ਤਾਂ ਦੇਖਿਆ ਉਹਨਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹਾਲਾਤ ਜਿਹੜੇ ਉਹਨਾਂ ਦੇ ਬਹੁਤ ਬੱਤਰ ਨੇ, ਤਾਂ ਉਹਨਾਂ ਨੇ ਇਹੋ ਅਪੀਲ ਕੀਤੀ ਆ ਕਿ ਜਿਹੜੀ ਆ ਉਹਨਾਂ ਦੀ ਵੱਧ ਤੋਂ ਵੱਧ ਮਦਦ ਲਈ ਅੱਗੇ ਆਉਣ, ਤਾਂ ਜੋ ਉਹ ਸਹੀ ਜਿਹੜੀ ਜ਼ਿੰਦਗੀ ਆਪਣੀ ਬਤੀਤ ਕਰ ਸਕਣ। ਤਾਂ ਫਿਰ ਕਿਸ ਤਰ੍ਹਾਂ ਜਿਹੜਾ ਘਰ ਦਾ ਜਿਹੜੇ ਹਾਲਾਤ ਨੇ, ਕਿੰਨੇ ਬੱਚੇ ਨੇ ਤੁਹਾਡੇ?
ਮੇਰਾ ਇੱਕੋ ਹੀ ਬੇਟਾ ਵਾ। ਹਾਂਜੀ, 10 ਸਾਲ ਦਾ ਵਾ, 11ਵੇਂ ਸਾਲ ਲੱਗਾ ਹੁਣ। ਇੱਕੋ ਹੀ ਬੇਟਾ ਮੇਰਾ, ਹੋਰ ਕੋਈ ਬੱਚਾ ਨਹੀਂ। ਸਾਡੇ ਹਾਲਾਤ ਜਿਹੜੇ ਹੈਗੇ ਮਾੜੇ ਹੈਗੇ।
ਤੇ ਆਪਣਾ ਜਿਹੜਾ ਜੀਵਨ ਹੈ ਖੁਸ਼ੀ ਖੁਸ਼ੀ ਬਤੀਤ ਕਰ ਰਹੇ?
ਖੁਸ਼ੀ ਖੁਸ਼ੀ ਕੋਈ ਨਹੀਂ, ਕਾਹਦੀ ਖੁਸ਼ੀ? ਤੁਸੀਂ ਵੇਖ ਹੀ ਰਹੇ ਹੋ ਸਾਡੇ ਚਿਹਰੇ, ਕਿੰਨੇ ਕੁ ਖੁਸ਼ੀ ਸਾਡੇ ਚਿਹਰੇ।
ਤਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੀਆਂ ਅੱਜ ਦੀਆਂ ਜਿਹੜੀਆਂ ਇਹ ਨੌਵਾਂ ਨੇ, ਜਿਹੜੀਆਂ ਸੱਸਾਂ ਦੇ ਨਾਲ ਜਿਹੜੀਆਂ ਨਹੀਂ ਬਣਦੀ ਕਈਆਂ ਦੀ, ਤਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਉਹਨਾਂ ਨੂੰ ਮੈਂ ਇਹੋ ਹੀ ਕਹੂੰਗੀ ਕਿ ਆਪਣੇ ਪਤੀ ਦੇ ਨਾਲ ਸਹਿਮਤ ਰਹੋ, ਆਪਣੇ ਸੱਸ ਸਹੁਰੇ ਨਾਲ ਸਹਿਮਤ ਰਹੋ, ਆਪਣੇ ਨਨਾਣ ਦਿਓਰਾਂ ਜੇਠਾਂ ਨਾਲ ਸਹਿਮਤ ਰਹੋ। ਉਸ ਤੋਂ ਬਾਅਦ ਕੋਈ ਨਹੀਂ ਹੈਗਾ ਤੁਹਾਡਾ, ਉਸ ਤੋਂ ਬਾਅਦ ਸਾਡਾ ਕੋਈ ਨਹੀਂ ਲੇਡੀਜ਼ ਦਾ ਹੈਗਾ। ਤੁਸੀਂ ਜਿੱਥੋਂ ਤੱਕ ਹੋਵੇ ਸਹਿਮਤੀ ਨਾਲ ਰਹੋ। ਇਹ ਨਹੀਂ ਪਾਈ ਜੁੱਤੀ ਪੇਕੇ, ਪੇਕੇ ਪੇਕੇ ਵੀ ਕਿੰਨੀ ਦੇਰ ਹੁੰਦੇ ਆ। ਪੇਕੇ ਸਿਰਫ ਉਨੀ ਦੇਰ ਆ ਜਿੰਨੀ ਦੇਰ ਮਾਂ ਬਾਪ ਆ, ਬਾਅਦ ਚ ਕੋਈ ਮਾਂ ਬਾਪ ਨਹੀਂ, ਕੋਈ ਪੇਕੇ ਨਹੀਂ ਹੈਗੇ। ਆਪਣੇ ਘਰ ਜਿੱਦਾਂ ਵੀ ਕੱਟਿਆ ਜਾਂਦਾ ਟਾਈਮ ਪਾਸ ਕਰੋ, ਗੁਜ਼ਾਰਾ ਕਰੋ।
ਤਾਂ ਦੇਖਿਆ ਉਹਨਾਂ ਦੇ ਪਤੀ ਦੇ ਨਾਲ ਵੀ ਗੱਲ ਕਰਾਂਗੇ। ਅੱਜ ਕੀ ਕੀ ਨਾਂ ਜੀ
ਜੋਗਿੰਦਰ।
ਤੇ ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੇ ਹਾਲਾਤ ਹੈ, ਕਿਸ ਤਰ੍ਹਾਂ ਦੀ ਬਤੀਤ ਕਰ ਰਹੇ?
ਹਾਲਾਤ ਇਸ ਤਰ੍ਹਾਂ ਹੀ ਆ, ਕੰਮ ਕਰਦੇ ਕੰਮ ਕਰ ਜਾਈਦਾ ਨਹੀਂ ਲੱਭਦਾ ਜੀ। ਹੁਣ ਮੈਂ ਕਿਹਾ ਲੱਭਣ ਜਾਣਾ, ਕੱਲ੍ਹ ਦਾ ਧਿਆਨ ਧਿਆਨ ਕਰਨ ਡਿਆ ਤੇ ਫਿਰ ਨਹੀਂ ਗਿਆ ਆਪਾਂ ਕਰਦੇ।
ਕਦੀ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਤੁਸੀਂ ਕੰਮ ਕਰਨ ਜਾਂਦੇ ਜੇ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕੱਦ ਤੇਰਾ ਛੋਟਾ ਹੈ ਜਾਂ ਤੈਨੂੰ ਇੱਥੇ ਨਹੀਂ ਰੱਖਣਾ?
ਆਹ ਕਹਿ ਦਿੰਦੇ ਆ, ਕਹਿ ਦਿੰਦੇ ਵੀ ਕਰ ਲਏਗਾ ਕੰਮ। ਮੈਂ ਕਹਿੰਦਾ ਕਰ ਲਾਂਗਾ। ਕਹਿੰਦੇ ਵੇਖ ਲਾ ਜੇ ਦਿਹਾੜੀ ਡੰਗ ਕਰ ਚੱਲਾਂ ਕੰਮ ਨਹੀਂ ਫਿਰ
ਤਾਂ ਹੁਣ ਕਿਤੇ ਨਹੀਂ ਕੰਮ ਕਰ ਰਹੇ?
ਹੁਣ ਕਿਤੇ ਨਹੀਂ ਕੰਮ ਕਰਨ ਡਿਆ, ਜਾਣਾ ਸੀ ਅੱਜ ਵੀ ਤੇ ਨਹੀਂ ਗਿਆ ਮੈਂ।
ਨਾਲੇ ਬਿਮਾਰ ਢਿੱਲੇ ਰਹਿੰਦੇ ਆ ਨਾ,
ਮੈਂ ਢਿੱਲਾ ਢੁੱਲਾ ਰਹਿੰਦਾ।
ਪਹਿਲਾਂ ਰਕਸ਼ਾ ਵੀ ਚਲਾਉਂਦੇ ਸੀ, ਇਹ ਵੀ ਵੇਖਣ ਨੂੰ।
ਆਹੋ, ਪਹਿਲੇ ਰਕਸ਼ਾ ਚਲਾਉਂਦਾ ਹਾਂ, ਹੁਣ ਰਕਸ਼ੇ ਦੀ ਸਵਾਰੀ ਨਹੀਂ ਆ। ਰਕਸ਼ੇ ਦੀ ਸਵਾਰੀ ਤਾਂ ਹੁਣ ਬੈਟਰੀ ਲੈ ਗਈ। ਉਹ ਰਕਸ਼ੇ ਦੇ ਕੋਈ ਬਹਿੰਦਾ ਨੀ ਤੇ ਭਾਰ ਲੱਦਿਆ ਨਹੀਂ ਜਾਂਦਾ।
ਨਾ ਚੁੱਕ ਕੇ ਲੱਥਣਾ ਨਾ।
ਨਾ ਮੈਂ ਕਿਸਾਨਾਂ ਲੱਦਿਆ ਜਾਂਦਾ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਕੋਈ ਕੰਮ ਕਾਰ ਵਾਸਤੇ ਕੋਈ ਸਾਧਨ ਬਣ ਜਾਵੇ।
ਤਾਂ ਦੇਖਿਆ, ਉਹਨਾਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਇਹੀ ਕਹਿਣਾ ਕਿ ਜਿਹੜਾ ਕੰਮਕਾਰ ਵਾਸਤੇ ਕੋਈ ਉਹਨਾਂ ਨੂੰ ਸਾਧਨ ਦਿੱਤਾ ਜਾਵੇ ਜਾਂ ਤੇ ਆਪਣੇ ਹੱਥੀਂ ਜਿਹੜਾ ਉਹ ਕੰਮ ਕਰ ਸਕਣ, ਤਾਂ ਜਿਹੜਾ ਪਰਿਵਾਰ ਜਿਹੜਾ ਆਪਣਾ ਪਾਲ ਸਕਣ। ਤਾਂ ਦੇਖਦੇ ਹਾਂ ਹੁਣ ਕਿੰਨਾ ਕੁ ਜਿਹੜੀ ਆ ਲੋਕ ਜਿਹੜੇ ਆ ਇਹਨਾਂ ਦੀ ਮਦਦ ਲਈ ਅੱਗੇ ਆਉਂਦੇ ਨੇ। ਤਾਂ ਮਾਤਾ ਜੀ, ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਜੇ, ਕੀ ਕਹਿਣਾ ਚਾਹੁੰਦੇ ਕਿ ਕਿਸ ਤਰ੍ਹਾਂ ਦੀ ਜਿਹੜੀ ਤੁਹਾਡੀ ਮਾਲੀ ਸਹਾਇਤਾ ਜਿਹੜੀ ਕਿਸ ਤਰ੍ਹਾਂ ਦੀ ਮਦਦ ਜਿਹੜੀ ਕੀਤੀ?
ਮੈਂ ਕਹਿੰਦੀ ਹਾਂ ਮੇਰੇ ਆਦਮੀ ਨੂੰ ਬੈਟਰੀ ਲੈ ਕੇ ਦਿੱਤੀ ਜਾਵੇ। ਜਿਹੜੀਆਂ ਸੰਸਥਾ ਸੇਵਾ ਵਿੱਚ ਹੈਗੀਆਂ ਨੇ, ਰਲ ਮਿਲ ਕੇ ਸਾਡੀ ਬੇਨਤੀ ਸੁਣਨ, ਸਾਨੂੰ ਬੈਟਰੀ ਲੈ ਕੇ ਦਿੱਤੀ ਜਾਏ। ਮੇਰਾ ਪਤੀ ਆਪੇ ਚਲਾਵੇ ਤੇ ਆਪੇ ਕਮਾ ਕੇ ਲਿਆਵੇ ਤੇ ਆਪਣੇ ਹੱਥੀਂ ਕਮਾ ਕੇ ਲਿਆਵੇ ਤੇ ਆਪ ਹੀ ਖਾਈਏ, ਕਿਸੇ ਦੇ ਹੱਥ ਨਾ ਫੈਲਾਈਏ।
ਤਾਂ ਦੇਖਿਆ, ਗੱਲਬਾਤ ਕੀਤੀ ਤਾਂ ਉਹਨਾਂ ਦਾ ਇਹ ਕਹਿਣਾ ਕਿ ਉਹਨਾਂ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਉਹਨਾਂ ਦਾਨੀ ਸੱਜਣਾ ਨੂੰ, NRI ਵੀਰਾਂ ਨੂੰ ਅਪੀਲ ਕੀਤੀ ਆ ਕਿ ਉਹਨਾਂ ਦੀ ਜਿਹੜੀ ਅੱਗੇ ਆ ਕੇ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤਾਂ ਦਰਸ਼ਕੋ, ਤੁਸੀਂ ਇਹਦੀ ਵੀਡੀਓ ਹੈ ਇਹਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕੀਤਾ ਜਾਵੇ ਤਾਂ ਜੋ ਉਹਨਾਂ ਦੀ ਮਦਦ ਹੋ ਸਕੇ। ਜੇਕਰ ਉਹਨਾਂ ਦੀ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿੱਤਾ ਜਾਵੇ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰਿਪੋਰਟਰ ਵਿਨੋਦ।